ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਜੋ ਸ੍ਰੀ ਰਾਗ ਦੇ ਵਿੱਚ ਚੌਵੀ ਅੰਗ ਦੇ ਉੱਤੇ ਦਰਜ ਹੈ, ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਆਮ ਸੰਗਤਾਂ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ ਜਾਂ ਗੁਰਬਾਣੀ ਪਾਠ ਨੂੰ ਸਮਝਿਆ ਨਹੀਂ ਹੁੰਦਾ, ਉਹ ਇਹਨਾਂ ਪੰਕਤੀਆਂ ਦਾ ਜਿਹੜਾ ਪਾਠ ਹੈ ਕਈ ਵਾਰੀ ਠੀਕ ਨਹੀਂ ਕਰ ਸਕਦੇ ਜਾਂ ਕਰ ਪਾਉਂਦੇ। ਤੋ ਆਓ ਇਹਨਾਂ ਪਾਵਨ ਪੰਕਤੀਆਂ ਦੇ ਪਾਠ ਨੂੰ ਸਮਝੀਏ ਔਰ ਨਾਲ ਅਰਥਾਂ ਨੂੰ ਵੀ ਸਮਝੀਏ। ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਇੱਕ ਬਹੁਤ ਬੜੀ ਖੂਬੀ ਕਹਿ ਲਈਏ, ਇੱਕ ਬਹੁਤ ਬੜਾ ਗੁਣ ਜੋ ਨਿਰੰਕਾਰ ਨੇ ਉਹਨਾਂ ਨੂੰ ਬਖਸ਼ਿਆ ਸੀ, ਉਹ ਇਹ ਸੀ ਕਿ ਜਦੋਂ ਵੀ ਕਿਸੇ ਨੂੰ ਮਾੜਾ ਕਹਿਣਾ ਹੋਵੇ ਤਾਂ ਆਪਣੇ ਤੇ ਲਾ ਕੇ ਕਹਿੰਦੇ ਸੀ, ਜਦੋਂ ਕਿਸੇ ਦੀ ਵਡਿਆਈ ਕਰਨੀ ਤਾਂ ਦੂਸਰਿਆਂ ਦੀ ਕਰ ਦਿੰਦੇ ਸੀ। ਸਭ ਤੋਂ ਵੱਡੀ ਵਡਿਆਈ ਉਹ ਨਿਰੰਕਾਰ ਦੀ ਕਰਦੇ ਸਨ। ਕਿਸੇ ਨੂੰ ਖੁਸ਼ ਕਰਨ ਵਾਸਤੇ ਜਾਂ ਕੁਝ ਸਮਝਾਉਣ ਵਾਸਤੇ ਕਈ ਵਾਰੀ ਵਡਿਆ ਦਿੰਦੇ ਸੀ ਤੇ ਉਹ ਖੁਸ਼ਾਮਦ ਨਹੀਂ ਹੁੰਦੀ। ਕਿਸੇ ਨੂੰ ਵਡਿਆਣਾ ਭਾਵ ਵਡਿਆ ਕੇ ਉਹਨੂੰ ਸਮਝਾਉਣਾ ਕਿ ਤੂੰ ਇਹ ਕੰਮ ਯੋਗ ਹੈ ਪਰ ਕਰਦਾ ਨਹੀਂ ਪਿਆ, ਤੇਰੀ ਵਡਿਆਈ ਤਾਂ ਹੈ ਇਹ ਕੰਮ ਜੋਗੀ, ਪਰ ਤੂੰ ਇਹ ਕੰਮ ਕਰਦਾ ਨਹੀਂ ਪਿਆ। ਇਹ ਸਤਿਗੁਰੂ ਜੀ ਇਸ ਤਰੀਕੇ ਦੇ ਨਾਲ ਸੰਸਾਰ ਨੂੰ ਸਮਝਾਉਂਦੇ ਰਹੇ। ਇਸ ਸ਼ਬਦ ਦੇ ਵਿੱਚ ਸਤਿਗੁਰੂ ਜੀ ਸੰਸਾਰ ਦੀ ਗੱਲ ਕਰ ਰਹੇ ਨੇ ਪਰ ਆਪਣੇ ਤੇ ਲਾ ਕੇ ਕਰ ਰਹੇ ਨੇ। ਤੋ ਸ਼ਬਦ ਦੀਆਂ ਜਿਹੜੀਆਂ ਪਹਿਲੀਆਂ ਪੰਕਤੀਆਂ ਹੈ, ਏਕ ਸੁਆਨ। ਸੁਆਨ ਕਹਿੰਦੇ ਨੇ ਕੁੱਤੇ ਨੂੰ। ਜਦੋਂ ਅਸੀਂ ਬਾਰਾਂ ਮਾਹ ਦੀ ਬਾਣੀ ਦਾ ਪਾਠ ਪੜ੍ਹਦੇ ਨਾ, ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ, ਉੱਥੇ ਲੋਭ ਨੂੰ ਸੁਆਨ ਕਿਹਾ ਸਤਿਗੁਰ ਨੇ। ਸੁਆਨ ਤੋਂ ਭਾਵ ਕੁੱਤਾ, ਲੋਭ ਕੁੱਤਾ ਹੈ ਤੇ ਲੋਭ ਦਾ ਗਰਸਿਆ ਮਨੁੱਖ ਦਸੇ ਦਿਸ਼ਾਵਾਂ ਵਿੱਚ ਭਟਕਦਾ ਰਹਿੰਦਾ ਹੈ। ਸਤਿਗੁਰੂ ਕਹਿੰਦੇ ਨੇ ਕਿ ਮੇਰੇ ਨਾਲ ਇੱਕ ਕੁੱਤਾ ਹੈ, ਕਿਹੜਾ? ਲੋਭ ਦਾ, ਏਕ ਸੁਆਨ। ਉਸ ਦੇ ਨਾਲ ਦੋ ਕੁੱਤੀਆਂ ਹਨ, ਦੋਏ ਸੁਆਨੀ ਨਾਲ, ਦੋਏ ਸੁਆਨੀ ਨਾਲ, ਦੱਦੇ ਨੂੰ ਔਂਕੜ ਈੜੀ ਸਿਹਾਰੀ। ਜਦੋਂ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਮਿਲੇ ਉਹਦਾ ਅਰਥ ਗਿਣਤੀ ਦੇ ਦੋ ਹੋਵੇਗਾ। ਦੋਏ, ਦੋਏ ਦਾ ਭਾਵ ਦੋ, ਸੁਆਨੀ ਕੁੱਤੀਆਂ, ਸੁਆਨ ਸੁਆਨੀ। ਕਿਹੜੀਆਂ ਕੁੱਤੀਆਂ ਨੇ? ਆਸਾ ਤੇ ਤ੍ਰਿਸ਼ਨਾ। ਤ੍ਰਿਸ਼ਨਾ ਵਿੱਚ ਫਸਿਆ ਮਨੁੱਖ ਹਮੇਸ਼ਾ ਹੋਰ ਆ ਜਾਵੇ, ਹੋਰ ਆ ਜਾਵੇ ਕਰਦਾ ਹੀ ਰਹਿੰਦਾ, ਹੋਰ ਮਿਲ ਜਾਵੇ, ਆ ਵੀ ਹੋ ਜਾਵੇ, ਆ ਵੀ ਕਰ ਲਵਾਂ, ਐਸਾ ਸੋਚਦਾ ਰਹਿੰਦਾ। ਸਾਰੀ ਦੁਨੀਆ ਦੇ ਪਦਾਰਥ ਇਕੱਠੇ ਕਰਕੇ ਵੀ ਉਹਦੀ ਇਹ ਤ੍ਰਿਸ਼ਨਾ ਮਿਟਦੀ ਨਹੀਂ ਹੈ। ਇਸੇ ਕਰਕੇ ਸਤਿਗੁਰ ਕਹਿੰਦੇ ਕਹਿੰਦੇ ਨੇ ਬਾਣੀ ਦੇ ਵਿੱਚ, ਤ੍ਰਿਸ਼ਨਾ ਵਿਰਲੇ ਹੀ ਕੀ ਬੁਝੀ ਹੈ, ਕੋਟ ਜੋਰੇ ਲੱਖ ਕਰੋਰੇ ਮਾਨ ਨਾ ਹੋਰੇ, ਪਰੈ ਪਰੈ ਹੀ ਕੋ ਲੁਝੀ ਹੈ।
ਤੋ ਫਿਰ ਜਦੋਂ ਤ੍ਰਿਸ਼ਨਾ ਵੱਧਦੀ ਹੈ, ਫਿਰ ਆਸ ਨਾਲ ਹੋ ਜਾਂਦੀ, ਆਸ ਵੱਧ ਜਾਂਦੀ ਕਿ ਆ ਵੀ ਹੋ ਜਾਣਾ, ਆ ਕੰਮ ਦੀ ਆਸ ਹੋ ਜਾਣੀ। ਤੋ ਇਹ ਦੋਨੇ ਜਿਹੜੀਆਂ ਨੇ ਨਾ, ਆਸ ਕੱਲ ਤੇ ਲੈ ਜਾਂਦੀ, ਤ੍ਰਿਸ਼ਨਾ ਰੱਬ ਤੋਂ ਦੂਰ ਲੈ ਜਾਂਦੀ, ਤੇ ਤ੍ਰਿਸ਼ਨਾਲੂ ਆਸਾ ਦਾ ਬੱਝਿਆ ਮਨੁੱਖ ਪਰਮਾਤਮਾ ਤੋਂ ਦੂਰ ਹੋ ਜਾਂਦਾ। ਇਸ ਕਰਕੇ ਸਤਿਗੁਰ ਇਹ ਸਾਡੀ ਅਵਸਥਾ, ਅਸੀਂ ਇਸ ਤਰ੍ਹਾਂ ਕਰਦੇ ਹਾਂ, ਸਾਡਾ ਇਹ ਹਾਲ ਹੈ। ਉਹਨੂੰ ਇਹਨਾਂ ਪੰਕਤੀਆਂ 'ਚ ਦੱਸਦੇ ਨੇ ਕਿ ਏਕ ਸੁਆਨ, ਮੇਰੇ ਨਾਲ ਇੱਕ ਕੁੱਤਾ ਹੈ ਲੋਭ ਦਾ, ਦੋਏ ਸੁਆਨੀ ਨਾਲ, ਉਹਨਾਂ ਦੇ ਨਾਲ, ਕੁੱਤੇ ਦੇ ਨਾਲ ਦੋ ਕੁੱਤੀਆਂ ਨੇ, ਆਸਾ ਤੇ ਤ੍ਰਿਸ਼ਨਾ। ਭਲਕੇ ਭੌਂਕਹਿ, ਭੌਂਕਹਿ, ਪੱਬੇ ਨਾਲ ਪੱਬਾ, ਊੜੇ ਨਾਲ ਔਂਕੜ, ਕੱਕਾ ਦਲਾਮ ਲਾ ਕੇ ਹਾਹਾ, ਭੌਂਕਹਿ, ਇਸ ਤਰ੍ਹਾਂ ਉਚਾਰਨ ਹੋਵੇਗਾ। ਭਲਕੇ ਭੌਂਕਹਿ, ਇਹ ਆਸਾ ਤ੍ਰਿਸ਼ਨਾ ਔਰ ਕੁੱਤਾ ਜਿਹੜਾ ਨਾ ਅੰਮ੍ਰਿਤ ਵੇਲੇ ਭੌਂਕਦੇ ਨੇ। ਸਦਾ ਬਿਆਲ, ਬਿਆਲ ਦੇ ਅਰਥ ਵਿਦਵਾਨਾਂ ਨੇ, ਜਿਵੇਂ ਕਾਹਨ ਸਿੰਘ ਨਾਭਾ ਜੀ ਨੇ, ਜਾਂ ਜਿੱਦਾਂ ਸ਼ਬਦਾਰਥ ਪੋਥੀ ਹੈ ਪਾਠ ਦੀ, ਕਿਸੇ ਨੇ ਅੰਮ੍ਰਿਤ ਵੇਲਾ ਸਵੇਰ ਕੀਤਾ ਹੋਇਆ ਹੈ ਤੇ ਕਿਸੇ ਨੇ ਸੰਝ ਦਾ ਵੇਲਾ ਕੀਤਾ ਹੋਇਆ ਹੈ, ਤਾਂ ਜਾਂ ਫਿਰ ਜਦੋਂ ਅਸੀਂ ਗੁਰਬਾਣੀ ਪਾਠ ਦਰਪਣ ਪੜ੍ਹਾਂਗੇ, ਉੱਥੇ ਜਿਹੜਾ ਬਿਆਲ ਦਾ ਅਰਥ ਹੈ ਪੌਣ ਵਾਂਗੂ, ਭਾਵ ਹਵਾ ਵਾਂਗੂ ਦੌੜਨਾ ਕੀਤਾ ਹੋਇਆ, ਕਿ ਆਸਾ ਤ੍ਰਿਸ਼ਨਾ ਔਰ ਲੋਭ 'ਚ ਫਸਿਆ ਮਨੁੱਖ ਹਵਾ ਦੀ ਤਰ੍ਹਾਂ ਲਾਲਚ ਵਿੱਚ ਭੱਜਦਾ ਫਿਰਦਾ ਹੈ। ਤੋ ਇਹ ਦੋਨੇ ਆਸਾ ਤੇ ਤ੍ਰਿਸ਼ਨਾ ਕੁੱਤੀਆਂ ਔਰ ਕੁੱਤਾ ਅੰਮ੍ਰਿਤ ਵੇਲੇ ਸਤਿਗੁਰ ਕਹਿੰਦੇ ਨੇ ਮੇਰੇ ਅੰਦਰ ਭੌਂਕਦੇ ਨੇ, ਦੌੜਾਉਂਦੇ ਨੇ, ਭੱਜ ਦੌੜ ਕਰਾਉਂਦੇ ਨੇ ਮੇਰੇ ਕੋਲੋਂ। ਅਸੀਂ ਭੱਜ ਦੌੜ ਕਰਦੇ ਹਾਂ, ਸਾਡੇ ਅੰਦਰ ਇਹ ਭੌਂਕਦੇ ਨੇ, ਪਰ ਸਤਿਗੁਰ ਜੀ ਸਾਡੀ ਗੱਲ ਆਪਣੇ ਤੇ ਲਾ ਕੇ ਕਹਿ ਰਹੇ ਨੇ। ਹੁਣ ਅਗਲੀ ਗੱਲ ਕਹਿੰਦੇ ਨੇ, ਜਦੋਂ ਕੋਈ ਬੰਦਾ ਕਿਸੇ ਲੋਭ 'ਚ ਫਸਿਆ ਹੋਇਆ, ਆਸਾ ਤ੍ਰਿਸ਼ਨਾ 'ਚ ਫਸਿਆ ਹੋਇਆ ਭੱਜ ਦੌੜ ਕਰਦਾ ਹੈ ਨਾ, ਤਾਂ ਦੁਨੀਆ ਨੂੰ ਠੱਗਣ ਵਾਸਤੇ, ਕਿਉਂਕਿ ਲੋਭੀ ਬੰਦਾ ਹਮੇਸ਼ਾ ਦੂਜੇ ਨੂੰ ਠੱਗਦਾ ਹੈ, ਤੇ ਠੱਗਣ ਵਾਸਤੇ ਉਹ ਕੋਈ ਨਾ ਕੋਈ ਤਰੀਕਾ ਵਰਤਦਾ, ਕਿਸੇ ਨਾ ਕਿਸੇ ਤਰੀਕੇ ਨਾਲ ਜਾਲ ਵਿੱਚ ਕਿਸੇ ਨੂੰ ਫਸਾਉਂਦਾ ਹੈ। ਜਿਵੇਂ ਇੱਕ ਸ਼ਿਕਾਰੀ ਹੁੰਦਾ, ਉਹਦੇ ਹੱਥ ਵਿੱਚ ਇੱਕ ਰੱਸੀ ਵੀ ਹੁੰਦੀ ਹੈ ਸ਼ਿਕਾਰ ਨੂੰ ਬੰਨ੍ਹਣ ਵਾਸਤੇ, ਫਾਹਾ ਲਾਉਣ ਵਾਸਤੇ, ਫਾਹੀ ਲਾਉਣ ਵਾਸਤੇ, ਉਹਦੇ ਨਾਲ ਕੁੱਤਾ ਵਗੈਰਾ ਵੀ ਹੁੰਦਾ ਹੈ, ਉਹਦੇ ਨਾਲ ਕੋ ਕੋਈ ਹਥਿਆਰ ਵੀ ਹੁੰਦਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਮੇਰੇ ਹੱਥ ਵਿੱਚ ਇੱਕ ਹਥਿਆਰ ਹੈ, ਛੁਰਾ ਮੇਰੇ ਹੱਥ ਦੇ ਵਿੱਚ, ਜੋ ਸਾਡੇ ਹੱਥ 'ਚ ਹੈ, ਕਿਹੜਾ? ਕੂੜ ਦਾ, ਝੂਠ ਦਾ। ਲੋਭੀ ਪਾਪੀ ਆਸਾ ਤ੍ਰਿਸ਼ਨਾ 'ਚ ਫਸਿਆ ਮਨੁੱਖ ਝੂਠ ਬੋਲੇਗਾ। ਸਤਿਗੁਰ ਕਹਿੰਦੇ ਬਾਈ ਇਹ ਸਮਝ ਲਓ ਉਹਦੇ ਹੱਥ ਵਿੱਚ ਛੁਰਾ ਹੈ, ਕੂੜ ਛੁਰਾ ਮੁੱਠਾ, ਇਸ ਕੂੜ ਦੇ ਵਿੱਚ ਠੱਗਿਆ ਹੋਇਆ ਮੈਂ ਕਰਦਾ ਕਿਆ ਹਾਂ? ਮੁਰਦਾਰ ਤੋਂ ਭਾਵ ਹੈ ਮੁਰਦਾ ਖਾਣਾ, ਭਾਵ ਪਰਾਇਆ ਹੱਕ ਖਾ ਰਿਹਾ ਹਾਂ। ਤੋ ਸਤਿਗੁਰ ਕਹਿੰਦੇ ਨੇ, ਕਹਿੰਦੇ ਨੇ ਹੱਥ ਵਿੱਚ ਝੂਠ ਦਾ ਛੁਰਾ ਹੈ, ਠੱਗਿਆ ਹੋਇਆ ਮੈਂ ਪਰਾਇਆ ਹੱਕ ਖਾ ਰਿਹਾ ਹਾਂ। ਕਹਿਣ ਨੂੰ ਮੈਂ ਦੂਜੇ ਨੂੰ ਠੱਗਦਾ, ਪਰ ਠੱਗਿਆ ਆਪ ਜਾ ਰਿਹਾ ਹਾਂ। ਧਾਣਕ ਰੂਪ ਰਹਾ ਕਰਤਾਰ, ਇਹ ਕਰਤਾਰ ਸ਼ਬਦ ਰਾਰਾ ਔਂਕੜ ਨਹੀਂ ਹੈ, ਮੁਕਤਾ ਹੈ, ਤੋ ਇਹਨੂੰ ਸੰਬੋਧਨ ਕਰਨਾ ਹੈ। ਧਾਣਕ ਰੂਪ ਰਹਾ ਕਰਤਾਰ, ਹੇ ਕਰਤਾਰ, ਹੇ ਨਿਰੰਕਾਰ, ਮੈਂ ਇਹ ਸਾਂਸੀਆਂ ਵਾਲਾ, ਇਹ ਜਿਹੜਾ ਮੈਂ ਆਪਣਾ ਐਸਾ ਹਾਲ ਬਣਾਇਆ ਹੋਇਆ ਹੈ। ਜਦੋਂ ਪਾਠ ਦਰਪਣ ਪੜ੍ਹਾਂਗੇ ਉਹਦੇ ਵਿੱਚ ਭੀਲ ਕਿਰਾਤ ਜਿਹੜੇ ਸ਼ਿਕਾਰੀ ਵਗੈਰਾ ਉਹਨਾਂ ਦਾ ਜ਼ਿਕਰ ਕੀਤਾ, ਜਿਵੇਂ ਭੀਲ ਸ਼ਿਕਾਰੀ ਜਿਹੜੇ ਨੇ ਉਹ ਆਪਣੇ ਹੱਥ ਵਿੱਚ ਜਿਹੜਾ ਹੈ ਸ਼ਿਕਾਰ ਦਾ ਸਮਾਨ ਫੜ ਕੇ ਸ਼ਿਕਾਰ ਵਾਸਤੇ ਦੌੜਦੇ ਨੇ, ਤਾਂ ਸਤਿਗੁਰੂ ਜੀ ਕਹਿੰਦੇ ਨੇ ਇਹੋ ਜਿਹਾ ਮੈਂ ਆਪਣਾ ਰੂਪ ਬਣਾਇਆ ਹੋਇਆ, ਐਸੇ ਰੂਪ ਵਿੱਚ ਮੈਂ ਲੱਗਿਆ, ਐਸਾ ਰੂਪ ਮੇਰਾ ਬਣਿਆ ਹੋਇਆ ਹੈ। ਧਾਣਕ ਰੂਪ ਰਹਾ ਕਰਤਾਰ, ਮੈਂ ਪਤ ਕੀ ਪੰਦ, ਪੱਪੇ ਨੂੰ ਟਿੱਪੀ ਦੱਦੇ ਸਿਹਾਰੀ, ਤੇ ਫਿਰ ਪੰਦ ਦਾ ਅਰਥ ਹੁੰਦਾ ਸਿੱਖਿਆ, ਨਸੀਹਤ। ਤੋ ਇਹਨੂੰ ਪੰਦ ਸ਼ਬਦ ਨਹੀਂ ਪੜ੍ਹਨਾ, ਜਿੱਕ ਕੇ ਨਹੀਂ ਬੋਲਣਾ ਹੈ। ਮੈਂ ਪਤ ਕੀ ਪੰਦ, ਪੰਦ ਮਤਲਬ ਸਿੱਖਿਆ, ਨਸੀਹਤ, ਪਤ ਦਾ ਮਤਲਬ ਹੈ ਪਤੀ। ਮੈਂ ਪ੍ਰਭੂ ਪਤੀ ਦੀ ਸਿੱਖਿਆ ਤੇ ਨਸੀਹਤ ਤੇ ਨਹੀਂ ਚੱਲਿਆ। ਫਿਰ ਕਰਨੀ ਕੀ ਕਾਰ, ਇਹ ਜਿਹੜਾ ਨੰਨਾ ਸ਼ਬਦ ਹੈ ਨਾ, ਨਾ ਇਹ ਦਿੱਲੀ ਦੀਪਕ ਹੈ। ਮੈਂ ਪਤ ਕੀ ਪੰਦ ਨਾ, ਨਾ ਕਰਨੀ ਕੀ ਕਾਰ, ਐਸਾ ਵੀ ਕਹਿ ਸਕਦੇ। ਕਰਨੀ ਕੀ ਕਾਰ ਦਾ ਮਤਲਬ ਹੁੰਦਾ ਉਹ ਕਰਨੀ ਜਿਹੜੀ ਚੰਗੀ ਕਾਰ ਹੋਵੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਨਾ ਹੀ ਮੈਂ ਪਤੀ ਪ੍ਰਭੂ ਦੀ ਸਿੱਖਿਆ ਤੇ ਚੱਲਿਆ ਤੇ ਨਾ ਹੀ ਮੇਰੀ ਕਰਨੀ ਚੰਗੀ ਹੈ ਜਿਹੜੀ ਕਰਨੀ ਚਾਹੀਦੀ। ਹਉ ਬਿਗੜੈ ਰੂਪ ਰਹਾ ਵਿਕਰਾਲ, ਵਿਕਰਾਲ ਮਤਲਬ ਡਰਾਵਣਾ। ਮੈਂ ਡਰਾਵਣਾ ਜਿਹਾ ਰੂਪ, ਵਿਗੜਿਆ ਜਿਹਾ ਰੂਪ ਸੰਸਾਰ ਵਿੱਚ ਆਪਣਾ ਬਣਾਇਆ ਹੋਇਆ। ਜਿਹੜਾ ਮਨੁੱਖ ਇਸ ਤਰ੍ਹਾਂ ਕਰਦਾ ਏ ਉਹ ਤੋਂ ਦੁਨੀਆ ਨੂੰ ਡਾਕੂ, ਲੁਟੇਰਾ, ਠੱਗ ਕਹਿ ਕੇ ਡਰਦੀ ਹੈ, ਕਿਤੇ ਲੁੱਟ ਨਾ ਲਵੇ। ਉਹਦਾ ਦੁਨੀਆ ਦੇ ਸਾਹਮਣੇ ਚਿਹਰਾ ਭਾਵੇਂ ਬਾਹਰੀ ਤੌਰ ਤੇ ਸੋਹਣਾ ਹੋਵੇ, ਪਰ ਅੰਦਰੋਂ ਲੋਕ ਉਹਨੂੰ ਕਰੂਪ ਕਰਕੇ ਦੇਖਦੇ ਨੇ, ਮਾੜਾ ਸਮਝਦੇ ਨੇ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇਸ ਤਰ੍ਹਾਂ ਵਿਗੜਿਆ ਹੋਇਆ ਰੂਪ ਹੈ ਮੇਰਾ ਰੱਬ ਦੇ ਸਾਹਮਣੇ ਵੀ, ਪਰਮਾਤਮਾ ਦੇ ਸਾਹਮਣੇ ਵੀ। ਹੁਣ ਅਗਲੀ ਗੱਲ ਕਹਿੰਦੇ ਮੈਨੂੰ ਸੋਝੀ ਆਈ, ਤੇਰਾ ਏਕ ਨਾਮ ਤਾਰੇ ਸੰਸਾਰ ਦਾਤਾ, ਤੇਰਾ ਇੱਕ ਨਾਮ ਸੰਸਾਰ ਨੂੰ ਤਾਰ ਦਿੰਦਾ। ਮੈਂ ਇਹ ਆਸ ਇਹੋ ਆਧਾਰ, ਇਸ ਕਰਕੇ ਮੈਨੂੰ ਹੁਣ ਤੇਰੇ ਨਾਮ ਤੇ ਹੀ ਆਸ ਹੈ, ਤੇਰੇ ਨਾਮ ਦਾ ਹੀ ਸਹਾਰਾ ਹੈ। ਇਹ ਰਹਾਉ ਦੀ ਪੰਕਤੀ ਹੈ। ਹੁਣ ਅੱਗੇ ਅਗਲੇ ਬੰਦ ਵਿੱਚ ਜਾ ਕੇ ਸਤਿਗੁਰੂ ਜਿਹੜੀ ਗੱਲ ਕਹਿੰਦੇ ਨੇ, ਕਿਉਂਕਿ ਮੈਂ ਪੂਰਾ ਸ਼ਬਦ ਨਹੀਂ, ਜਿਹੜੇ ਸ਼ਬਦਾਂ ਨੂੰ ਸਮਝਣਾ ਹੈ ਉਹੀ ਪੰਕਤੀਆਂ ਮੈਂ ਆਪ ਸੰਗਤਾਂ ਦੇ ਨਾਲ ਸਾਂਝੀਆਂ ਕਰਦਾ। ਫਾਹੀ ਸੁਰਤ, ਸੁਰਤ ਤੋਂ ਭਾਵ ਸੁਰਤੀ, ਜਿਹਨੂੰ ਅਸੀਂ ਧਿਆਨ ਕਹਿ ਦਿੰਦੇ ਹਾਂ। ਮਲੂਕੀ, ਮਲੂਕੀ ਦਾ ਮਤਲਬ ਹੁੰਦਾ ਫਕੀਰਾਂ ਵਾਲਾ। ਪਾਠ ਦਰਪਣ ਦੇ ਵਿੱਚ ਗਿਆਨੀ ਗੁਰਬਚਨ ਸਿੰਘ ਜੀ ਉਹਨਾਂ ਨੇ ਪਾਤਸ਼ਾਹੀ ਲਿਬਾਸ ਲਿਖਿਆ ਇਹਨੂੰ। ਫਾਹੀ ਸੁਰਤ ਮੇਰੀ ਸੁਰਤ ਫਾਹੀ ਵਾਲੀ ਹੈ, ਭਾਵ ਦੂਜੇ ਨੂੰ ਫਸਾਉਣ ਵਾਲੀ, ਹਰ ਵੇਲੇ ਕਿਸੇ ਨਾ ਕਿਸੇ ਠੱਗਣ ਵਾਸਤੇ ਸੋਚਦਾ ਰਹਿੰਦਾ। ਫਾਹੀ ਸੁਰਤ ਮਲੂਕੀ ਵੇਸ, ਪਰ ਜਿਹੜਾ ਮੇਰਾ ਪਹਿਰਾਵਾ ਏ ਉਹ ਦਰਵੇਸ਼ਾਂ ਵਾਲਾ ਏ। ਜਿਵੇਂ ਬਾਬਾ ਫਰੀਦ ਕਹਿੰਦੇ ਨਾ, ਗੁਨਾਹੀ ਭਰਿਆ ਮੈਂ ਫਿਰਾਂ, ਲੋਕ ਕਹੈ ਦਰਵੇਸ਼। ਤਾਂ ਬਾਬਾ ਫਰੀਦ ਜੀ ਕਹਿੰਦੇ ਨੇ, ਕਹਿੰਦੇ ਕਹਿੰਦੇ ਨੇ ਮੇਰਾ ਕਾਲਾ ਚਾਹੇ ਪਹਿਰਾਵਾ ਪਾਇਆ ਹੋਇਆ ਫਕੀਰਾਂ ਵਾਲਾ, ਪਰ ਮੈਂ ਗੁਨਾਹਾਂ ਦਾ ਭਰਿਆ ਹੋਇਆ ਹਾਂ। ਤੇ ਇੱਥੇ ਵੀ ਸਤਿਗੁਰ ਇਹੀ ਗੱਲ ਕਹਿੰਦੇ ਨੇ ਕਿ ਮੇਰੀ ਸੁਰਤ ਜਿਹੜੀ ਆ ਉਹ ਫਾਹੀ ਵਾਲੀ ਹੈ, ਧਿਆਨ ਮੇਰਾ ਦੂਜਿਆਂ ਨੂੰ ਠੱਗਣ ਵੱਲ ਲੱਗਿਆ ਰਹਿੰਦਾ, ਪਹਿਰਾਵਾ ਮੇਰਾ ਫਕੀਰਾਂ ਵਾਲਾ ਹੈ। ਹਉ ਠਗਵਾੜਾ, ਠੱਗਾਂ ਦਾ ਬਾੜਾ, ਜਿਵੇਂ ਬਾੜੇ ਵਿੱਚ ਇਕੱਠੇ ਜਾਨਵਰ ਹੁੰਦੇ ਨਾ ਕਈ, ਏਦਾਂ ਮੇਰੀ ਸੋਚ ਵਿੱਚ ਕਾਫੀ ਠੱਗੀਆਂ ਨੇ, ਮੈਂ ਠੱਗਾਂ ਦਾ ਹੀ ਬਾੜਾ ਹੈ। ਹਉ ਠਗਵਾੜਾ ਠੱਗੀ, ਇਹਨੂੰ ਠੱਠੇ ਨੂੰ ਅਧਕ ਲਾ ਕੇ ਠੱਗੀ ਦੇਸ਼ ਕਰਨਾ, ਠੱਗੀ, ਠੱਗੀ ਦੇਸ਼, ਮੇਰਾ ਦੇਸ਼ ਠੱਗਾਂ ਦਾ ਤੇ ਮੇਰਾ ਜਿਹੜਾ ਬਾੜਾ ਜਿੱਥੇ ਰਹਿੰਦਾ, ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਮੈਂ ਉਸ ਬਾੜੇ ਦਾ ਮਾਲਕ ਠੱਗ ਹੈ। ਹਉ ਠਗਵਾੜਾ ਠੱਗੀ ਦੇਸ਼। ਸੋ ਇਸ ਤਰ੍ਹਾਂ ਇਹ ਪੰਕਤੀਆਂ ਜਦੋਂ ਅਸੀਂ ਪੜ੍ਹੀਆਂ, ਪੜ੍ਹਨ ਨੂੰ ਭਾਵੇਂ ਲੱਗਦਾ ਵੀ ਸ਼ਾਇਦ ਜਿਵੇਂ ਲਿਖਿਆ ਸੌਖਾ ਹੈ, ਪਰ ਅਸੀਂ ਦੇਖਿਆ ਵੀ ਕਈ ਵਾਰੀ ਜਿਵੇਂ ਪੰਦ ਪਾਠ ਬਿਲਕੁਲ ਪੋਲਾ ਜਿਹਾ ਕਰਕੇ ਬੋਲਣਾ ਹੈ, ਆ ਠੱਗੀ ਸ਼ਬਦ ਹੋ ਗਿਆ, ਅਧਕ ਲਾ ਕੇ ਬੋਲਣਾ ਹੈ। ਇਸੇ ਤਰੀਕੇ ਦੇ ਨਾਲ ਹੋਰ ਬਹੁਤੇ ਸ਼ਬਦ ਨੇ ਜਿਨ੍ਹਾਂ ਨੂੰ ਅਸਾਂ ਨੇ ਸਮਝਣਾ, ਕਿੱਥੇ ਸੰਬੋਧਨ ਕਰਨਾ ਹੈ, ਕਿੱਥੇ ਰੁਕਣਾ ਹੈ, ਕਿੱਥੇ ਵਿਸ਼ਰਾਮ ਹੈ। ਇਹ ਸੰਗਤਾਂ ਦੇ ਨਾਲ ਜਿਹੜੀ ਹੈ ਵਿਚਾਰ ਸਾਂਝੀ ਕੀਤੀ ਗਈ ਹੈ। ਸੋ ਆਸ ਕਰਦਾ ਕਿ ਆਪ ਜੀ ਨੂੰ ਵਿਚਾਰ ਚੰਗੀ ਲੱਗੇਗੀ। ਅਗਰ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ ਕਮੈਂਟ ਜ਼ਰੂਰ ਕਰਿਆ ਕਰੋ ਔਰ ਲਾਈਕ ਵੀ ਕਰਿਆ ਕਰੋ। ਤੇ ਫਿਰ ਇਹ ਬਾਣੀ ਜਿਹੜੀ ਹੈ ਜਦੋਂ ਤੁਸੀਂ ਸਾਂਝੀ ਕਰੋਗੇ, ਸ਼ੇਅਰ ਕਰੋਗੇ, ਬਾਣੀ ਪੜ੍ਹਨ ਵਾਲਿਆਂ ਬਹੁਤਿਆਂ ਤੱਕ ਪਹੁੰਚੇਗੀ। ਸੋ ਆਪ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।